ਗਰਮੀ ਦੀ ਜਿਹੜੀ ਹੈ ਸ਼ੁਰੂਆਤ ਉਹ ਹੋ ਚੁੱਕੀ ਹੈ, ਤਾਂ ਗਰਮੀ ਹਲੇ ਕਾਫੀ ਪੈਣੀ ਹੈ। ਤਾਂ ਗਰਮੀ ਦੇ ਵਿੱਚ ਦੇਖ ਸਕਦੇ ਹੋ ਕਿ ਲੋਕਾਂ ਨੂੰ ਕੰਮਕਾਰ ਕਰਨਾ ਵੀ ਕਾਫੀ ਔਖਾ ਹੋ ਰਿਹਾ ਹੈ।
ਜਿਹੜੇ ਕੰਮ ਕਰਦੇ ਉਹ ਕੰਮ ਤਾਂ ਕਰੂਗੇ ਹੀ, ਪਰ ਜਿਹੜੇ ਬੱਚੇ ਆ ਉਹਨਾਂ ਨੂੰ ਆਪਣੇ ਸੇਫਲੀ ਘਰੇ ਹੀ ਰੱਖਣਾ ਚਾਹੀਦਾ ਹੈਗਾ ਗਰਮੀਆਂ 'ਚ।
ਆਉਣ ਵਾਲਾ ਸਮਾਂ ਤਾਂ ਹੁਣ ਇਹੀ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਜ਼ਿਆਦਾ ਵਧਣੀ ਹੈ। ਗਰਮੀ ਇਸ ਵਾਰ ਸਾਰੇ ਕਹਿੰਦੇ ਬਹੁਤ ਪੈਣੀ ਹੈ।
ਸਮਾਂ ਕਿ ਗਰਮੀ ਬਹੁਤ ਪੈਣੀ ਹੈ ਐਤਕੀ, ਤੇ ਗਰਮੀ ਕਰਕੇ ਕੰਮਕਾਰ ਵੀ ਹੈ ਨਹੀਂ ਗਾ, ਇਸ ਕਰਕੇ ਸਾਰੀ ਸਾਰੀ ਦਿਹਾੜੀ ਖੜ ਕੇ ਚੱਲ ਜੀਦਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana ਦੇ ਵਿੱਚ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਜੇਕਰ ਪੰਜਾਬ ਦੇ ਵਿੱਚ ਗਰਮੀ ਦੇਖ ਸਕਦੇ ਹੋ ਕਿ ਗਰਮੀ ਦਾ ਜਿਹੜਾ ਮੌਸਮ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਤਾਪਮਾਨ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਅਗਰ ਲੁਧਿਆਣੇ ਦੇ ਇਸ ਟਾਈਮ ਲੁਧਿਆਣੇ ਦੇ ਵਿੱਚ ਖੜੇ ਆ, ਜਿੱਥੇ ਦੇਖ ਸਕਦੇ ਹੋ ਕਿ ਤਾਪਮਾਨ ਦਾ ਜਿਹੜਾ ਦੇਖ ਸਕਦੇ ਹੋ ਕਿ ਕਾਫੀ ਪ੍ਰਕੋਪ ਜਿਹੜਾ ਪੈ ਰਿਹਾ। ਤਾਂ ਧੁੱਪ ਦੀ ਗੱਲ ਕਰੀਏ ਤਾਂ ਬੇਸ਼ੁਮਾਰ ਜਿਹੜੀ ਗਰਮੀ ਹੈ ਉਹ ਗਰਮੀ ਦੀ ਜਿਹੜੀ ਹੈ ਸ਼ੁਰੂਆਤ ਉਹ ਹੋ ਚੁੱਕੀ ਹੋਈ ਹੈ, ਕਿਉਂਕਿ ਗਰਮੀ ਜਿਹੜੀ ਹੈ ਅਕਸਰ ਜਿਹੜੀ ਹੈ ਮਾਰਚ ਮਹੀਨੇ ਤੋਂ ਬਾਅਦ ਜਿਹੜੀ ਗਰਮੀ ਸ਼ੁਰੂ ਹੁੰਦੀ ਹੈ, ਤਾਂ ਉਸ ਤੋਂ ਬਾਅਦ ਹੁਣ ਅਪ੍ਰੈਲ ਦਾ ਜਿਹੜਾ ਮਹੀਨਾ ਸ਼ੁਰੂਆਤ ਹੋ ਚੁੱਕਿਆ। ਸੋ ਅਪ੍ਰੈਲ ਮਹੀਨੇ ਦੇ ਵਿੱਚ ਦੇਖ ਸਕਦੇ ਹੋ ਕਿ ਲੋਕਾਂ ਨੇ ਘਰੋਂ ਬਾਹਰ ਜਿਹੜਾ ਨਿਕਲ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਾਫੀ ਜ਼ਿਆਦਾ ਤਾਪਮਾਨ ਦਾ ਜਿਹੜਾ ਦੇਖ ਸਕਦੇ ਹੋ ਸਾਹਮਣਾ ਕਰਨਾ ਪੈ ਰਿਹਾ। ਤਾਂ ਮੂੰਹ ਦੇ ਉੱਤੇ ਉਹਨਾਂ ਵੱਲੋਂ ਵੀ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਆਪਣਾ ਫੇਸ ਕਵਰ ਵੀ ਜਿਹੜਾ ਉਹ ਕੀਤਾ ਹੋਇਆ। ਤਾਂ ਦੂਜੇ ਪਾਸੇ ਧੁੱਪ ਦੀਆਂ ਤਸਵੀਰਾਂ ਅਗਰ ਤੁਹਾਡੇ ਨਾਲ ਦਿਖਾਈਏ ਤੇ ਕਾਫੀ ਦੇਖ ਸਕਦੇ ਹੋ ਕਿ ਤਾਪਮਾਨ ਜਿਹੜੀ ਹੈ ਕਾਫੀ ਤੇਜ਼ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਤਾਪਮਾਨ ਹਾਈ ਅਲਰਟ ਜਿਹੜਾ ਜਾਰੀ ਕੀਤਾ ਗਿਆ ਵਾ। ਤਾਂ ਦੂਜੇ ਪਾਸੇ ਦੱਸ ਦਈਏ ਕਿ ਗਰਮੀ ਜਿਹੜੀ ਹੈ ਉਹ ਲਗਾਤਾਰ ਲੁਧਿਆਣੇ ਪੰਜਾਬ ਦੇ ਵਿੱਚ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਗਰਮੀ ਜਿਹੜੀ ਹੈ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਂ 35 ਤੋਂ 36 ਡਿਗਰੀ ਜਿਹੜਾ ਸੈਲਸੀਅਸ ਹੈ ਗਰਮੀ ਦਾ ਉਹ ਸ਼ੁਰੂ ਹੋ ਚੁੱਕਿਆ ਹੈ। 35 ਤੋਂ 36 ਤਾਪਮਾਨ ਜਿਹੜੀ ਹੈ ਡਿਗਰੀ ਉਹ ਗਰਮੀ ਦਾ ਜਿਹੜਾ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਜਿਹੜੇ ਲੋਕ ਘਰ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਣਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਮੈਸੇਜ ਹੈ ਕਿ ਉਹ ਘਰੋਂ ਉਦੋਂ ਹੀ ਬਾਹਰ ਨਿਕਲਣ ਜਦੋਂ ਉਹਨਾਂ ਨੂੰ ਕੰਮ ਹੈ, ਕਿਉਂਕਿ ਗਰਮੀ ਹਲੇ ਅੱਗੇ ਹੋਰ ਪੈਣੀ, ਕਿਉਂਕਿ ਗਰਮੀ ਦਾ ਸਾਹਮਣਾ ਜਿਹੜਾ ਕਰਨਾ ਕਾਫੀ ਔਖਾ ਹੈਗਾ, ਕਿਉਂਕਿ ਗਰਮੀ ਦੀ ਜਿਹੜੀ ਇਹ ਸ਼ੁਰੂਆਤ ਉਹ ਹੋ ਚੁੱਕੀ ਹੋਈ ਹੈ। ਫਿਲਹਾਲ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਲੁਧਿਆਣੇ ਦੀਆਂ ਸਾਂਝਾ ਕਰਾ ਰਹੇ, ਤਾਂ ਜਿਹੜੇ ਲੋਕ ਘਰੋਂ ਨਿਕਲ ਰਹੇ ਨੇ ਉਹ ਕਿਸ ਤਰੀਕੇ ਆਪਣੇ ਫੇਸ ਨੂੰ ਕਵਰ ਕੀਤਾ ਹੋਇਆ, ਤਾਂ ਗਰਮੀ ਤੋਂ ਬਚਾਉਣ ਦੀ ਜਿਹੜੀ ਉਹਨਾਂ ਵੱਲੋਂ ਆਪਣੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਗਰਮੀ ਸ਼ੁਰੂਆਤ ਤਾਂ ਗਰਮੀ ਦੀ ਹੋ ਗਈ ਹੈ, ਗਰਮੀ ਦਾ ਇਹ ਪਹਿਲਾ ਮਹੀਨਾ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਵਾ, ਗਰਮੀ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਤਾਪਮਾਨ ਜਿਹੜਾ ਹੈ ਗਰਮੀ ਦਾ ਉਹ ਲਗਾਤਾਰ ਪੈ ਰਿਹਾ। ਸੋ ਗਰਮੀ ਬਹੁਤ ਹੀ ਜ਼ਿਆਦਾ ਜਿਹੜੀ ਪੈਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਹਲੇ ਤਾਂ ਆਉਣ ਵਾਲਾ ਸਮਾਂ ਜਿਹੜਾ ਬਾਕੀ ਹੈ ਅਪ੍ਰੈਲ ਮਹੀਨਾ, ਤਾਂ ਉਸ ਤੋਂ ਬਾਅਦ ਲਗਾਤਾਰ ਅਗਰ ਅਪ੍ਰੈਲ ਤੋਂ ਬਾਅਦ ਮਈ, ਜੂਨ, ਜੁਲਾਈ ਦੀ ਗੱਲ ਕਰੀਏ ਤਾਂ ਮਈ, ਜੂਨ, ਜੁਲਾਈ ਦੇ ਵਿੱਚ ਵੀ ਗਰਮੀ ਜਿਹੜੀ ਹੈ ਕਾਫੀ ਤੇਜ਼ ਜਿਹੜੀ ਪੈਂਦੀ ਹੈ, ਤਾਂ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਅਪ੍ਰੈਲ ਮਹੀਨੇ ਦੀ ਗੱਲ ਕਰੀਏ ਤਾਂ ਅਪ੍ਰੈਲ ਮਹੀਨੇ ਦੇ ਵਿੱਚ 35 ਤੋਂ 36 ਡਿਗਰੀ ਤਾਪਮਾਨ ਜਿਹੜਾ ਹੈ ਉਹ ਗਰਮੀ ਦਾ ਜਿਹੜਾ ਟੈਂਪਰੇਚਰ ਹੈ ਉਹ ਪੈ ਰਿਹਾ ਵੈ। ਤਾਂ 35 ਤੋਂ 36 ਜਿਹੜਾ ਤਾਪਮਾਨ ਟੈਂਪਰੇਚਰ ਹੈ ਉਹ ਪੈਣਾ ਸ਼ੁਰੂ ਹੋ ਗਿਆ। ਸੋ ਅਪ੍ਰੈਲ ਮਹੀਨੇ ਦੇ ਵਿੱਚ ਹੀ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ ਕਾਫੀ ਔਖਾ ਹੋ ਰਿਹਾ ਹੈ, ਕਿਉਂਕਿ ਗਰਮੀ ਜਿਹੜੀ ਹੈ ਅਪ੍ਰੈਲ ਮਹੀਨੇ ਦੇ ਵਿੱਚੋਂ ਜਿਹੜੀ ਸ਼ੁਰੂਆਤ ਤਾਂ ਹੋ ਗਈ ਹੈ, ਪਰ ਆਉਣ ਵਾਲੇ ਸਮਾਂ ਹਲੇ ਆਉਣ ਵਾਲਾ ਸਮਾਂ ਜਿਹੜਾ ਬਾਕੀ ਹੈ, ਕਿਉਂਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਗਰਮੀ ਜਿਹੜੀ ਹੈ ਕਾਫੀ ਪੈਣੀ ਹੈ। ਕਿਉਂਕਿ ਲੋਕਾਂ ਦੀ ਅਗਰ ਗੱਲ ਕਰੀਏ ਤਾਂ ਅਗਰ ਜਿਹੜੇ ਲੋਕ ਘਰੋਂ ਬਾਹਰ ਨਿਕਲ ਰਹੇ ਨੇ, ਜਿਹੜੇ ਬੱਚੇ ਜਿਹੜੇ ਸਕੂਲ ਨੂੰ ਜਾਂਦੇ ਨੇ, ਸੋ ਉਸ ਤੋਂ ਬਾਅਦ ਦੁਪਹਿਰ ਨੂੰ ਉਹਨਾਂ ਨੂੰ ਰਿਟਰਨ ਵਾਪਸ ਘਰਾਂ ਨੂੰ ਜਦੋਂ ਜਾਣਾ ਪੈਂਦਾ ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਦੇਖ ਸਕਦੇ ਹੋ ਕਿ ਛਤਰੀ ਜਿਹੜੀ ਹੈ ਉਹ ਵੀ ਆਪਣਾ ਹੱਥਾਂ ਦੇ ਵਿੱਚ ਫੜੀ ਹੁੰਦੇ ਆ। ਉਸ ਤੋਂ ਬਾਅਦ ਲੋਕਾਂ ਦੀ ਗੱਲ ਕਰੀਏ ਤਾਂ ਜਾਂ ਜਿਹੜੀ ਮਹਿਲਾਵਾਂ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਆਪਣੇ ਫੇਸ ਜਿਹੜੇ ਆ ਉਹ ਬਖੂਬੀ ਉਹਨਾਂ ਵੱਲੋਂ ਕਵਰ ਕੀਤਾ ਹੋਇਆ, ਕਿਉਂਕਿ ਗਰਮੀ ਤੋਂ ਬਚਣ ਵਾਸਤੇ ਤੁਹਾਨੂੰ ਵੱਡਾ ਮੈਸੇਜ ਜਿਹੜਾ ਦੇਣ ਲੱਗੇ ਆ ਕਿ ਗਰਮੀ ਤੋਂ ਬਚਣ ਵਾਸਤੇ ਲਿਕੁਇਡ ਜਾਂ ਠੰਡੀਆਂ ਚੀਜ਼ਾਂ ਜਿਹੜੀਆਂ ਉਹ ਖਾਣੀਆਂ ਸ਼ੁਰੂ ਕਰ ਦਿਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਗਰਮੀ ਦਾ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਹਾਈ ਟੈਂਪਰੇਚਰ ਪੈਣ ਵਾਲਾ, ਕਿਉਂਕਿ ਤਾਪਮਾਨ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਗਰਮੀ ਦੀ ਜਿਹੜੀ ਹੈ ਸ਼ੁਰੂਆਤ ਉਹ ਹੋ ਚੁੱਕੀ ਹੈ, ਤਾਂ ਗਰਮੀ ਹਲੇ ਕਾਫੀ ਪੈਣੀ ਹੈ। ਤਾਂ ਗਰਮੀ ਦੇ ਵਿੱਚ ਦੇਖ ਸਕਦੇ ਹੋ ਕਿ ਲੋਕਾਂ ਨੂੰ ਕੰਮਕਾਰ ਕਰਨਾ ਵੀ ਕਾਫੀ ਔਖਾ ਹੋ ਰਿਹਾ। ਅਗਰ ਜੇਕਰ ਗੱਲ ਕਰੀਏ Ludhiana ਦੇ ਵਿੱਚ ਕਈ ਈ ਰਿਕਸ਼ੇ ਚਾਲਕ ਜਾਂ ਕਈ ਜਿਹੜੇ ਲੇਬਰ ਮਜ਼ਦੂਰ ਨੇ, ਉਹਨਾਂ ਨੂੰ ਵੀ ਵੱਡਾ ਮੈਸੇਜ ਹੈ, ਵੱਡਾ ਸੁਨੇਹਾ ਕਿ ਉਹ ਵੀ ਜਿਹੜਾ ਕੰਮ ਕਰਦੇ ਨੇ, ਕੰਮ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਣ, ਕਿਉਂਕਿ ਧੁੱਪ ਦੇ ਵਿੱਚ ਜਿਹੜਾ ਕੰਮ ਕਰਨਾ ਪੈਂਦਾ, ਸੋ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸ ਟਾਈਮ ਅਗਰ ਮਹਿਲਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਬਖੂਬੀ ਘਰੋਂ ਜਦੋਂ ਬਾਹਰ ਨਿਕਲ ਰਹੇ ਨੇ, ਜਾਂ ਵੀਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਤੋਂ ਵੀ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਪੂਰਾ ਫੇਸ ਜਿਹੜਾ ਆਪਣਾ ਕਵਰ ਕੀਤਾ ਹੁੰਦਾ ਹੈ। ਤਾਂ ਗਰਮੀ ਜਿਹੜੀ ਹੈ ਉਹ ਬਖੂਬੀ ਪੂਰੀ ਤਰ੍ਹਾਂ ਗਰਮੀ ਨੇ ਜਿਹੜਾ ਦੇਖ ਸਕਦੇ ਹੋ ਕਿ ਉਹ ਪੈਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਪਰ ਵੱਡਾ ਸਵਾਲ ਹੈ ਕਿ ਗਰਮੀ ਦੇ ਵਿੱਚ ਲੋਕ ਜਿਹੜਾ ਆਪਣੇ ਸਿਹਤ ਦਾ ਜਿਹੜਾ ਖਿਆਲ ਨਹੀਂ ਰੱਖਦੇ। ਸੋ ਉਹਨਾਂ ਨੂੰ ਮੈਸੇਜ ਹੈ ਕਿ ਘਰੋਂ ਨਿਕਲਣ ਤੋਂ ਪਹਿਲਾਂ ਜੇਕਰ ਤੁਹਾਨੂੰ ਕੋਈ ਕੰਮ ਹੈ, ਘਰੋਂ ਬਾਹਰ ਨਿਕਲਣਾ, ਕੋਈ ਬਾਹਰ ਕੰਮ ਹੈ ਤਾਂ ਤੁਸੀਂ ਘਰੋਂ ਬਾਹਰ ਨਿਕਲਣਾ, ਨਹੀਂ ਤਾਂ ਤੁਸੀਂ ਘਰ ਦੇ ਵਿੱਚ ਰਹਿਣਾ, ਕਿਉਂਕਿ ਗਰਮੀ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਪਰ ਲੋਕਾਂ ਨਾਲ ਵੀ ਜਾਣਕਾਰੀ ਲੈਣ ਦੀ ਜਿਹੜੀ ਹੈ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨਾਲ ਵੀ ਵਿਊ ਲਵਾਂਗੇ ਕਿ ਕਿੱਦਾਂ ਦੀ ਜਿਹੜੀ ਹੈ ਗਰਮੀ ਦੀ ਸ਼ੁਰੂਆਤ ਹੋਈ, ਸੋ ਕਿੱਦਾਂ ਦਾ ਉਹਨਾਂ ਵੱਲੋਂ ਜਿਹੜਾ ਕੰਮਕਾਰ ਕੀਤਾ ਜਾਊਗਾ। ਸੋ ਬਹੁਤ ਹੀ ਜਿਹੜਾ ਦੇਖ ਸਕਦੇ ਹੋ ਕਿ Ludhiana ਅਗਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਤਾਪਮਾਨ ਹਾਈ ਅਲਰਟ ਜਿਹੜਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਰਿਪੀਟ ਕਰ ਦਿੰਦੇ ਹਾਂ ਕਿ 35 ਤੋਂ 36 ਟੈਂਪਰੇਚਰ ਜਿਹੜਾ ਹੈ ਗਰਮੀ ਦਾ ਦੇਖ ਸਕਦੇ ਹੋ ਕਿ ਉਹ ਹੈਗਾ ਵੈ, ਜਿਸ ਕਰਕੇ ਕਾਫੀ ਲੋਕਾਂ ਨੂੰ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਦੱਸ ਦਈਏ ਕਿ ਲੋਕਾਂ ਦੀ ਅਗਰ ਗੱਲ ਕਰੀਏ ਤੇ ਉਹਨਾਂ ਵੱਲੋਂ ਆਪਣੇ ਬਚਾਓ ਦੇ ਵਾਸਤੇ ਸਾਧਨ ਜਿਹੜੇ ਨੇ ਉਹ ਵੀ ਯੂਜ਼ ਕੀਤੇ ਜਾਂਦੇ ਨੇ। ਸੋ ਠੰਡਾ ਪਾਣੀ, ਉਸ ਤੋਂ ਬਾਅਦ ਨਾਲ ਨਾਲ ਠੰਡੀਆਂ ਚੀਜ਼ਾਂ ਜਿਹੜੀਆਂ ਉਹ ਲਿਕੁਇਡ ਚੀਜ਼ਾਂ ਜਿਹੜੀਆਂ ਨੇ ਉਹ ਖਾਣੀਆਂ ਸ਼ੁਰੂ ਕਰ ਦਿਓ, ਕਿਉਂਕਿ ਆਉਣ ਵਾਲਾ ਸਮਾਂ ਕਿਤੇ ਨਾ ਕਿਤੇ ਗਰਮੀ ਦਾ ਕਾਫੀ ਪ੍ਰਕੋਪਮਾਨ ਹੋਊਗਾ, ਕਿਉਂਕਿ ਗਰਮੀ ਜਿਹੜੀ ਹੈ ਉਹ ਹਾਲੇ ਸ਼ੁਰੂਆਤ ਹੋਈ ਹੈ, ਆਉਣ ਵਾਲਾ ਸਮਾਂ ਜਿਹੜਾ ਕਾਫੀ ਗਰਮੀ ਦਾ ਜਿਹੜਾ ਤੇਜ਼ ਹੋਊਗਾ। ਕਿ ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਕਮਲ।
ਅੱਛਾ, ਪਰਨਾ ਪਾਇਆ ਹੋਇਆ, ਕੀ ਗੱਲ?
ਗਰਮੀ ਕਰਕੇ ਪਾਇਆ ਵੀਰੇ।
ਗਰਮੀ ਸ਼ੁਰੂ ਹੋ ਗਈ ਹੈ?
ਗਰਮੀ ਬਹੁਤ ਜ਼ਿਆਦਾ ਹੋ ਗਈ ਹੈ।
ਕਦੋਂ ਤੋਂ ਮਤਲਬ ਪਰਨਾ ਪਾਣਾ ਸ਼ੁਰੂ ਕਰਤਾ?
ਮੈਨੂੰ ਹੋ ਗਏ ਘੱਟੋ ਘੱਟ ਹਫਤਾ ਹੋ ਗਿਆ, ਹਫਤਾ 10 ਦਿਨ ਹੀ ਹੋ ਗਏ ਆ।
ਮਤਲਬ ਮੌਸਮ ਦੇ ਵਿੱਚ ਬਦਲਾਅ ਦੇਖ ਲਿਆ?
ਬਹੁਤ ਜ਼ਿਆਦਾ।
ਇੰਨਾ ਬਦਲਾਅ ਆ ਵੀ ਜਦ ਅੱਖਾਂ 'ਚ ਐਨਕਾਂ ਸਭ ਕੁਝ ਲਾਉਣਾ ਪੈਂਦਾ, ਟੋਪੀ ਪਾਉਣੀ ਪੈਂਦੀ ਹੈ।
ਅੱਛਾ, ਆਉਣ ਵਾਲਾ ਸਮਾਂ ਕਿੱਦਾਂ ਦਾ ਲੱਗ ਰਿਹਾ?
ਆਉਣ ਵਾਲਾ ਸਮਾਂ ਤਾਂ ਹੁਣ ਇਹੀ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਜ਼ਿਆਦਾ ਵਧਣੀ ਹੈ। ਗਰਮੀ ਇਸ ਵਾਰ ਸਾਰੇ ਕਹਿੰਦੇ ਬਹੁਤ ਪੈਣੀ ਹੈ, ਗਰਮੀ ਤਾਂ ਪੈਣੀ।
ਲੋਕਾਂ ਨੂੰ, ਜਿਹੜੇ ਲੋਕ ਘਰੋਂ ਬਾਹਰ ਨਿਕਲ ਰਹੇ ਨੇ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਘਰੋਂ ਜਿਹੜੇ ਬਾਹਰ ਨਿਕਲੇ, ਉਹਨਾਂ ਨੂੰ ਇਹੀ ਮੈਸੇਜ ਹੈ ਵੀ ਘੱਟ ਤੋਂ ਘੱਟ ਘੱਟ ਨਿਕਲਣ ਧੁੱਪ ਦੇ ਵਿੱਚ, ਕੰਮ ਕਾਰ ਆਪਣਾ ਕਰਨ ਜੋ ਵੀ ਹੈਗਾ, ਵੀ ਧੁੱਪ ਜ਼ਿਆਦੀ ਹੈ, ਗਰਮੀ ਜ਼ਿਆਦਾ ਪੈਣੀ ਤੇ ਗਰਮੀ ਪੈਣੀ ਵੀ ਜ਼ਿਆਦਾ ਬਹੁਤ ਆ।
ਬਿਲਕੁਲ, ਸੋ ਦੱਸ ਦਿੰਦੇ ਹਾਂ ਕਿ ਨੌਜਵਾਨ ਵੱਲੋਂ ਵੀ ਕਾਫੀ ਵਧੀਆ ਸੁਨੇਹਾ ਜਿਹੜਾ ਲੋਕਾਂ ਨੂੰ ਦਿੱਤਾ ਗਿਆ। ਸੋ ਇੱਕ ਪਾਸੇ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਕਿ ਡਰਾਈਵਰ ਭਾਈਚਾਰਾ ਜਿਹੜਾ ਖੜਾ ਹੋਇਆ, ਸੋ ਬਜ਼ੁਰਗ ਵੀ ਨੇ, ਤਾਂ ਗਰਮੀ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਕੰਮ ਕੀਤਾ ਜਾਂਦਾ। ਅੰਕਲ ਜੀ, ਕੀ ਲੱਗਦਾ ਕਿ ਗਰਮੀ ਦੇ ਵਿੱਚ ਗਰਮੀ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ, ਅਪ੍ਰੈਲ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਸੋ ਅੱਗੇ ਦਾ ਸਮਾਂ ਜਿਹੜਾ ਕਿੱਦਾਂ ਦਾ ਦੇਖ ਰਹੇ ਹੋ?
ਸਮਾਂ ਕੀ ਗਰਮੀ ਬਹੁਤ ਪੈਣੀ ਐਤਕੀ, ਤੇ ਗਰਮੀ ਕਰਕੇ ਕੰਮਕਾਰ ਵੀ ਹੈ ਨੀਗਾ, ਇਸ ਕਰਕੇ ਸਾਰੀ ਸਾਰੀ ਦਿਹਾੜੀ ਖੜ੍ਹ ਕੇ ਚੱਲ ਜੀਦਾ।
ਹੁਣ ਸਵੇਰ ਤੋਂ ਖੜੇ ਹੋ, ਕਿੰਨੀ ਦੇਰ ਤੋਂ ਖੜੇ ਹੋ?
ਸਵੇਰ ਤੋਂ ਖੜੇ 9 ਵਜੇ ਤੋਂ।
ਗਰਮੀ ਲੱਗ ਰਹੀ ਹੈ?
ਬਹੁਤ ਜ਼ਿਆਦਾ।
ਪਰ ਹਲੇ ਤਾਂ ਅਪ੍ਰੈਲ ਦਾ ਮਹੀਨਾ ਸ਼ੁਰੂ ਹੋਇਆ।
ਅਪ੍ਰੈਲ ਦੇ ਮਹੀਨੇ 'ਚ ਗਰਮੀ ਪੈਣ ਲੱਗ ਗਈ, ਹੁਣ ਗਾਂਹ ਗਰਮੀ ਪੈਣੀ ਹੋਈ ਹੈ ਜ਼ਿਆਦਾ ਤੋਂ ਜ਼ਿਆਦਾ।
ਗਾਂਹ ਹੋਰ ਪੈਣੀ।
ਹਾਂ, ਕੰਮ ਕੁਮ ਹੈ ਨਹੀਂਗਾ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਲੋਕਾਂ ਦੀ ਗੱਲ ਕਰੀਏ ਤਾਂ ਇਸ ਰੋਡ ਦੇ ਉੱਤੇ ਕੁਝ ਮਹਿਲਾਵਾਂ ਜਾਂ ਕੁਝ ਜਿਹੜੀ ਕੁੜੀਆਂ ਨੇ, ਉਹਨਾਂ ਵੱਲੋਂ ਵੀ ਜਿਹੜਾ ਕੰਮ ਲਗਾਤਾਰ ਕੀਤਾ ਜਾਂਦਾ, ਮਿਹਨਤ ਮਜ਼ਦੂਰੀ ਜਿਹੜੀ ਕੀਤੀ ਜਾਂਦੀ। ਪਰ ਗਰਮੀ ਦੇ ਬਾਰੇ ਗੱਲ ਕਰ ਲੈਂਦੇ ਹਾਂ। ਮੈਡਮ, ਨਾਮ ਕੀ ਹੈ?
ਆਂਚਲ ਪਾਂਡੇ।
ਪਾਂਡੇ ਜੀ, ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ?
4 ਸਾਲ ਹੋ ਗਏ ਆ।
4 ਸਾਲਾਂ ਦੇ ਵਿੱਚ ਠੰਡ ਵੀ ਦੇਖੀ, ਗਰਮੀ ਦੇਖੀ, ਦੁਬਾਰਾ ਫੇਰ ਗਰਮੀ ਆ ਗਈ।
ਹਾਂਜੀ।
ਕਿੱਦਾਂ ਦੀ ਲੱਗ ਰਹੀ ਹੈ?
ਗਰਮੀ 'ਚ ਬੈਠਣਾ ਔਖਾ ਹੋ ਜਾਂਦਾ ਹੈਗਾ ਤੇ ਕਈ ਲੇਡੀਜ਼ਾਂ ਨੂੰ ਇਹ ਕਰਨਾ ਚਾਹੀਦਾ ਕਿ ਆਪਣੇ ਬੱਚੇ ਨੂੰ ਘਰਾਂ ਵਿੱਚ ਹੀ ਰੱਖਣੇ ਚਾਹੀਦੇ ਆ, ਕਿਉਂਕਿ ਬਿਮਾਰੀ ਬਹੁਤ ਵੱਧ ਰਹੀ ਹੈ ਗਰਮੀ ਦੇ ਕਰਕੇ।
ਤਾਂ ਹਲੇ ਅਪ੍ਰੈਲ ਦਾ ਮਹੀਨਾ ਸ਼ੁਰੂ ਹੋਇਆ, ਹਲੇ ਤਾਂ ਜੂਨ, ਜੁਲਾਈ, ਅਗਸਤ ਬਾਕੀ ਹੈ।
ਤਾਂ ਵੀ ਕਰਾਂਗੇ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਗਰਮੀ ਵੱਧ ਪੈਣੀ ਹੈ?
ਹਾਂਜੀ, ਵੱਧ ਪੈਣੀ ਆ।
ਲੱਗਦਾ?
ਹਾਂਜੀ।
ਉਹਨਾਂ ਮਹਿਲਾਵਾਂ ਨੂੰ ਕੀ ਮੈਸੇਜ ਹੈ, ਜਿਹੜੀ ਮਹਿਲਾਵਾਂ ਰੋਜ਼ ਘਰੋਂ ਬਾਹਰ ਨਿਕਲਦੀਆਂ ਨੇ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਮੈਸੇਜ ਇਹੀ ਆ ਕਿ ਜਿਹੜੇ ਕੰਮ ਕਰਦੇ ਉਹ ਕੰਮ ਤਾਂ ਕਰੂਗੇ ਹੀ, ਪਰ ਜਿਹੜੇ ਬੱਚੇ ਆ ਉਹਨਾਂ ਨੂੰ ਆਪਣੇ ਸੇਫਲੀ ਘਰੇ ਹੀ ਰੱਖਣਾ ਚਾਹੀਦਾ ਹੈਗਾ ਗਰਮੀਆਂ 'ਚ।
ਫਿਲਹਾਲ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਆਉਣ ਵਾਲੇ ਨੇ, ਕਿਉਂਕਿ ਲੋਕਾਂ ਦੇ ਵੱਲੋਂ ਹੀ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਇਹ ਗੱਲ ਜਿਹੜੀ ਹੈ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਵੱਲੋਂ ਖੁਦ ਕਿਹਾ ਜਾਂਦਾ ਹੈ ਕਿ ਗਰਮੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਜਿਹੜੀ ਹੈ ਵੱਧ ਤੋਂ ਵੱਧ ਪੈਣੀ ਹੈ, ਪਰ ਕਿਤੇ ਨਾ ਕਿਤੇ ਲੋਕ ਆਪਣੀ ਸਿਹਤ ਦਾ ਖਿਆਲ ਰੱਖਣ। ਸੋ ਗਰਮੀ ਤੋਂ ਬਚਣ ਵਾਸਤੇ ਲਿਕੁਇਡ ਚੀਜ਼ਾਂ ਯੂਜ਼ ਕਰਨ, ਖਾਣ ਪੀਣ ਦੇ ਵਿੱਚ ਬਿਲਕੁਲ ਉਹਨਾਂ ਵੱਲੋਂ ਜਿਹੜੀ ਹੈ ਠੰਡੀਆਂ ਚੀਜ਼ਾਂ ਖਾਈ ਜਾਣ, ਤਾਂ ਕਿਤੇ ਨਾ ਕਿਤੇ ਸਿਹਤ ਜਿਹੜਾ ਹੈ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਕਾਫੀ ਸਹੀ ਰਹੂਗੀ।